ਹਲਕਾ ਭੋਆ ਵਿੱਚ ਰਾਜਨੀਤਿਕ ਹਲਚਲ ਦਿਖਾਈ ਦਿੱਤੀ, ਜਦੋਂ ਕਾਂਗਰਸ ਅਤੇ ਭਾਜਪਾ ਨੂੰ ਵੱਡਾ ਝਟਕਾ ਲੱਗਾ। ਸਾਬਕਾ ਬਲਾਕ ਸਮਿਤੀ ਚੇਅਰਮੈਨ ਕਿਰਨ ਕੁਮਾਰੀ ਅਤੇ ਦਰਜਨਾਂ ਪ੍ਰਭਾਵਸ਼ਾਲੀ ਪਰਿਵਾਰਾਂ ਨੇ ਆਪਣੇ ਸਮਰਥਕਾਂ ਨਾਲ ਮਿਲ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੀ ਅਗਵਾਈ ਹੇਠ ਉਹਨਾਂ ਨੇ ਕਾਂਗਰਸ ਅਤੇ ਭਾਜਪਾ ਤੋਂ ਅਲਵਿਦਾ ਕਹਿੰਦਾ ਹੋਇਆ ਆਪ ਦਾ ਪੱਲਾ ਫੜਿਆ। ਮੰਤਰੀ ਨੇ ਨਵੇਂ ਸ਼ਾਮਲ ਹੋਏ ਵਰਕਰਾਂ ਦਾ ਸਵਾਗਤ ਕੀਤਾ ਅਤੇ ਕਿਹਾ ਕਿ ਲੋਕ ਹੁਣ ਖਾਲੀ ਵਾਅਦਿਆਂ ਤੋਂ ਤੰਗ ਆ ਚੁੱਕੇ ਹਨ ਅਤੇ ਵਿਕਾਸ ਕੇਂਦਰਤ ਸਿਆਸਤ ਨਾਲ ਜੁੜ ਰਹੇ ਹਨ। ਚੇਅਰਮੈਨ ਕਿਰਨ ਕੁਮਾਰੀ ਨੇ ਆਪਣੀ ਗੱਲਬਾਤ ਵਿੱਚ ਕਿਹਾ ਕਿ ਮੰਤਰੀ ਕਟਾਰੂਚੱਕ ਦੀ ਸਧਾਰਨ ਜੀਵਨ ਸ਼ੈਲੀ ਅਤੇ ਹਲਕੇ ਵਿੱਚ ਹੋ ਰਹੇ ਵਿਕਾਸ ਕਾਰਜਾਂ ਨੇ ਉਹਨਾਂ ਨੂੰ ਪ੍ਰਭਾਵਿਤ ਕੀਤਾ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ। ਦੂਸਰੀ ਗੱਲ, ਅਸੀਂ ਮੰਤਰੀ ਸਾਹਿਬ ਤੋਂ ਚੰਗੇ ਕੰਮ ਇਹਨਾਂ ਨੇ ਕੀਤੇ ਆ। ਇਹਨਾਂ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਅੱਜ ਆਮ ਪਾਰਟੀ ਜੁਆਇਨ ਕੀਤੀ ਹੈ। ਔਰ ਬਾਕੀ ਮੰਤਰੀ ਸਾਹਿਬ ਹੋਣਾਂ ਜੋ ਸਾਡੇ ਹਲਕੇ ਦਾ ਡਿਵੈਲਪਮੈਂਟ ਕੰਮ ਕੀਤੇ ਹੈ, ਉਹ ਇੱਕ ਮਿਸਾਲ ਹੈ। ਮੰਤਰੀ ਸਾਹਿਬ ਹੋਣਾਂ ਨੇ 30 ਸਟੇਡੀਅਮ ਦਿੱਤੇ ਹੈ ਔਰ ਸੜਕਾਂ ਦਾ ਜਾਲ ਵਸਾਇਆ ਵਾ। ਸੜਕਾਂ ਦਾ ਰਾਜਾ ਕਿਹਾ ਜਾਏਗਾ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ।
130 ਸੜਕਾਂ ਹੁਣ ਬਣ ਰਹੀਆਂ ਤੁਹਾਡੇ ਇਲਾਕੇ ਦੇ ਵਿੱਚ, ਜਿਹੜੀਆਂ ਕਿ ਪਿਛਲੇ 25-25 ਸਾਲ ਤੋਂ ਨਹੀਂ ਬਣੀਆਂ ਹੋਈਆਂ ਸੀ।
ਹਾਂਜੀ, ਮੈਂ ਕਿਹਾ ਜੀ, 25 ਸਾਲ ਸੜਕ, 30-30 ਸਾਲ ਤੋਂ ਕੋਈ ਇਹੋ ਜਿਹੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਜਿਹੜੀਆਂ ਕਿ 11 ਫੁੱਟ ਤੋਂ ਬਾਅਦ ਕੋਈ 16 ਫੁੱਟ ਦੀ ਸੀਗੀ, ਜਿਹੜੀਆਂ ਅੱਜ 18-18 ਫੁੱਟ ਤੱਕ ਸੜਕਾਂ ਬਣ ਰਹੀਆਂ, ਜਿਹੜਾ ਲੋਕਾਂ ਨੂੰ ਸੜਕਾਂ ਬਣਨ ਤੋਂ ਬਾਅਦ ਕਾਫੀ ਰਾਹਤ ਮਿਲੇਗੀ। ਇਹੀ ਸਰਕਾਰ ਦੇ ਕੰਮ ਕਰਨ ਵਾਲੇ ਹੁੰਦੇ ਆ। ਔਰ ਮੰਤਰੀ ਸਾਹਿਬ ਹੋਣਾਂ ਦਾ ਪੂਰੇ ਇਲਾਕੇ ਸਾਰੀ ਦੁਨੀਆ ਨਾਲ ਬਹੁਤ ਪਿਆਰ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਦੇ ਵਿੱਚ ਜੁਆਇਨ ਕੀਤਾ। ਇਹਨਾਂ ਦੇ ਮੈਂ ਕੰਮਾਂ ਕਾਰਾਂ ਤੋਂ ਪ੍ਰਭਾਵਿਤ ਹੋ ਕੇ ਤੇ ਮੈਂ ਆਮ ਪਾਰਟੀ ਜੁਆਇਨ ਕੀਤੀ ਹੈ। ਮੈਨੂੰ ਇਹਨਾਂ ਦੇ ਕੰਮ ਚੰਗੇ ਲੱਗੇ ਆ, ਇਸ ਕਰਕੇ ਮੈਂ ਆਮ ਪਾਰਟੀ ਜੁਆਇਨ ਕੀਤੀ।
ਇਲਾਕੇ 'ਚ ਕੀ ਕੀ ਕੰਮ ਹੋ ਰਿਹਾ ਹੈਗਾ, ਕੁਝ ਦੱਸ ਦਿਓ।
ਇਲਾਕੇ ਦੇ ਵਿੱਚ ਦੇਖੋ ਜੀ, ਸਰਪੰਚਾਂ ਨੂੰ ਜੋ ਵੀ ਗਰਾਂਟਾਂ ਦਿੱਤੀਆਂ ਨੇ, ਵੱਧ ਭੇਜ ਦੇ ਬਾਅਦ ਦਿੱਤੀਆਂ ਨੇ। ਕਿਸੇ ਇਹਨਾਂ ਪਾਰਟੀ ਦਾ ਕੋਈ ਸੰਬੰਧ ਨਹੀਂ ਹੈਗਾ। ਆਮ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਗਰਾਂਟਾਂ ਵੀ ਦਿੱਤੀਆਂ ਔਰ ਜਿਹੜੀਆਂ ਸੜਕਾਂ ਕੋਈ 19 ਸਾਲ ਦੀਆਂ, ਕੋਈ 18 ਸਾਲ ਦੀਆਂ ਨਹੀਂ ਸੀ ਬਣਦੀਆਂ, ਉਹ ਸਾਡੇ ਮੰਤਰੀ ਸਾਹਿਬ ਨੇ ਬਣਾ ਕੇ ਦੱਸੀਆਂ ਨੇ। ਔਰ ਸਾਨੂੰ ਮੰਤਰੀ ਸਾਹਿਬ ਤੇ ਅੱਗੇ ਵੀ ਮਾਣ ਹੈ ਕਿ ਸਾਡੇ ਕੰਮ ਕਰਨਗੇ। ਅਸੀਂ ਕਹਿ ਰਹੇ ਕਿ ਆਉਣ ਵਾਲਾ ਵਕਤ ਫਿਰ ਸਾਡੇ ਮੰਤਰੀ ਸਾਹਿਬ ਲਾਲਚੰਦ ਕਟਾਰੂਚੱਕ ਹੀ ਆਉਣਗੇ।
ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਹੋਣਾਂ ਦਾ, ਜਿਨ੍ਹਾਂ ਨੇ ਸਾਨੂੰ ਆਪਣੀ ਪਾਰਟੀ ਜੁਆਇਨ ਕਰਵਾਈ ਹੈ। ਅਸੀਂ ਇਹਨਾਂ ਦਾ ਜਿਸ ਇਸ ਵੇਲੇ ਜੋ ਸਾਡੇ ਪੰਜਾਬ 'ਚ ਫਲੱਡ ਦੇ ਹਾਲਾਤ ਸੀ ਔਰ ਜਿਸ ਤਰ੍ਹਾਂ ਇਹ ਮੋਢੇ ਨਾਲ ਮੋਢਾ ਖੜ ਕੇ ਸਾਡੇ ਨਰੋਟ ਮੰਡਲ, ਬਮਿਆਲ ਮੰਡਲ ਨਾਲ ਖੜੇ ਨੇ, ਸਾਨੂੰ ਪੂਰਾ ਮਾਣ ਹੈ ਇਹਨਾਂ ਤੇ ਕਿ ਇਹਨਾਂ ਨੇ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖੀ, ਇਹ ਦਿਨ ਦੁਗਣੀ ਇਹਨਾਂ ਤਰੱਕੀ ਹੋਏ। ਇਹਨਾਂ ਨੇ ਇੱਕਦਮ ਸਾਡੇ ਨਾਲ ਮੋਢਾ ਨਾਲ ਮੋਢਾ ਖੜ ਕੇ ਸਾਰੇ ਕੰਮ ਕੀਤੇ, ਹਰ ਘਰ ਰਾਸ਼ਨ ਪਹੁੰਚਾਇਆ, ਜਿਸ ਬੰਦੇ ਨੂੰ ਜਿਸ ਚੀਜ਼ ਦੀ ਲੋੜ ਸੀ ਇਹਨਾਂ ਨੇ ਕੀਤੀ। ਸਾਨੂੰ ਮੰਤਰੀ ਤੋਂ ਜਾਂ ਸਾਡੇ ਐਮਐਲਏ ਤੋਂ ਇਸੇ ਚੀਜ਼ ਦੀ ਲੋੜ ਸੀ ਜੋ ਕਿ ਸਾਨੂੰ ਪਿਛਲੇ ਕਈ ਸਾਲਾਂ ਤੋਂ ਨਹੀਂ ਮਿਲ ਰਿਹਾ ਸੀ। ਇਸ ਕਰਕੇ ਅਸੀਂ ਇਹਨਾਂ ਤੋਂ ਇਹ ਖੁਸ਼ੀ ਤੋਂ ਹੋ ਕੇ ਆਪਾਂ ਆਮ ਆਦਮੀ ਪਾਰਟੀ ਅੱਜ ਜੁਆਇਨ ਕੀਤੀ ਹੈ।
ਔਰ ਇਹਨਾਂ ਨੇ ਹੁਣ ਰੋਡਾਂ ਵੱਲ, ਜੋ ਵੀ ਰੋਡਾਂ ਦਾ ਟੁੱਟੇ ਪਏ ਜਿੰਨੇ ਵੀ ਰੋਡ ਹੈਗੇ, ਸਾਰਿਆਂ ਦੀ ਮਤਲਬ ਪਰਮਿਸ਼ਨ ਲੈ ਕੇ 18 ਫੁੱਟ ਰੋਡ ਬਣਾ ਰਹੇ ਨੇ। ਤੇ ਹੋਰ ਸਾਨੂੰ ਇਲਾਕੇ ਨੂੰ ਕੀ ਚਾਹੀਦਾ ਵਾ? ਇਹੀ ਚੀਜ਼ ਚਾਹੀਦੀ ਹੈ ਕਿ ਸਾਡੇ ਇਲਾਕੇ ਦਾ ਵਿਕਾਸ ਹੋਏ, ਔਰ ਜੋ ਕਿ ਆਮ ਆਦਮੀ ਪਾਰਟੀ ਇੱਕਦਮ ਦਿਨ ਰਾਤ ਕਰਕੇ ਆ ਕਰ ਰਹੀ ਹੈ ਜੀ।
ਯੁਵਾਵਾਂ ਵਾਸਤੇ 30 ਸਟੇਡੀਅਮ ਵੀ ਤੁਹਾਡੇ ਇਲਾਕੇ 'ਚ ਬਣ ਰਹੇ ਹੈਗੇ ਆ।
ਜੀ।
ਤੁਸੀਂ ਯੂਥ ਨਾਲ ਬਿਲੋਂਗ ਕਰਦੇ ਹੈਗੇ।
ਹਾਂ ਜੀ, ਅਸੀਂ ਖੇਡਾਂ ਕਰਵਾਉਂਦੇ ਹਾਂ। ਅਸੀਂ ਪਿੱਛੇ ਜੋ ਵੀ ਖੇਡਾਂ ਖੂਡਾਂ ਕਰਵਾਈਆਂ, ਮੰਤਰੀ ਸਾਹਿਬ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ। ਅਸੀਂ ਪਿਛਲੇ ਕਈ ਸਾਲਾਂ ਤੋਂ ਕਰਵਾ ਰਹੇ ਹਾਂ। ਅਦਰ ਪਾਰਟੀਆਂ ਸਾਨੂੰ ਕਿਸੇ ਨੇ ਅਜੇ ਤੱਕ ਪੁੱਛਿਆ ਨਹੀਂ ਹੈਗਾ ਕਿ ਤੁਸੀਂ ਸਪੋਰਟਸ ਕਰਵਾ ਰਹੇ ਹੋ, ਕੋਈ ਮਦਦ ਦੀ ਲੋੜ ਹੈ, ਲੇਕਿਨ ਮੰਤਰੀ ਸਾਹਿਬ ਨੇ ਹੱਥ ਰੱਖਿਆ ਸਾਡੇ ਤੇ ਕਿ ਜਿਸ ਚੀਜ਼ ਦੀ ਲੋੜ ਪੈਂਦੀ ਹੈ, ਤੁਸੀਂ ਨੌਜਵਾਨਾਂ ਨੂੰ ਅੱਗੇ ਲੈ ਕੇ ਚਲੋ, ਮੈਂ ਤੁਹਾਡੇ ਨਾਲ ਹਾਂ। ਇਸ ਕਰਕੇ ਇਹਨਾਂ ਨੇ ਸਟੇਡੀਅਮ ਵੀ ਤਿਆਰ ਕਰਵਾ ਰਹੇ ਆ ਅਸੀਂ, ਸਾਨੂੰ ਬਹੁਤ ਖੁਸ਼ੀ ਹੈ। ਇਸੇ ਕਰਕੇ ਅਸੀਂ ਸਾਰਿਆਂ ਨੇ ਰਲ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦੇ ਸਾਰੇ ਸਾਥੀਆਂ ਦਾ ਸ਼ੁਕਰੀਆ, ਜੀ ਆਇਆਂ ਨੂੰ। ਔਰ ਅੱਜ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਅੱਜ ਬਹੁਤ ਹੀ ਸਤਿਕਾਰਯੋਗ ਤੇ ਨਾਮਵਰ ਸ਼ਖਸੀਅਤਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਜਿਨ੍ਹਾਂ ਨੇ ਆਪਣੇ ਆਪਣੇ ਪਿੰਡਾਂ 'ਚ ਆਪਣੇ ਆਪਣੇ ਲੈਵਲ ਤੇ ਲੋਕਾਂ ਦੀ ਸੇਵਾ ਕੀਤੀ ਹੈ ਤੇ ਕਰ ਵੀ ਰਹੇ ਆ। ਔਰ ਮੈਨੂੰ ਵੀ ਖੁਸ਼ੀ ਹੈ ਕਿ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਲੋਕ ਪੱਖੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਸੋ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਉਹ ਖਾਸ ਮਹਿਮਾਨ ਜਿਹੜੇ ਸਾਡੇ ਸਾਥੀ ਬਣੇ ਨੇ, ਜਿਹੜਾ ਸਾਡੀ ਪਾਰਟੀ ਦਾ ਹਿੱਸਾ ਬਣੇ ਨੇ, ਉਹਨਾਂ ਨੂੰ ਅੱਜ ਇੱਥੇ ਜੁਆਇਨ ਕਰਾਇਆ ਗਿਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਮੈਡਮ ਕਿਰਨ ਕੁਮਾਰੀ, ਜਿਹੜੇ ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਨੇ, ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਉਹ ਜੁੜੇ ਰਹੇ ਆ ਔਰ ਪਿੰਡ ਤਰਗੜ ਤੋਂ ਬਿਲੋਂਗ ਕਰਦੇ ਆ। ਸੋ ਜੀ ਆਇਆਂ ਮੈਡਮ ਕਿਰਨ ਕੁਮਾਰੀ ਜੀ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਸਾਬਕਾ ਚੇਅਰਮੈਨ ਬਲਾਕ ਸੰਮਤੀ। ਔਰ ਇਹਨਾਂ ਦੇ ਨਾਲ ਨਾਲ ਮੁਕੇਸ਼ ਸ਼ਰਮਾ, ਜਿਹੜੇ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ।